ਆਕੜੀ ਆਉਂਦੇ ਸੀ ਆਪਣੇ ਪਿੰਡਾਂ 'ਚ ਬਹੁਤ ਅੱਗੇ ਹਾਂ ਹਾਂ ਬੜੇ ਤੇ ਇਥੇ ਗੱਡ ਲੈਂਦੇ ਸੀ ਤੰਬੂ ਬਾਗੜੀਏ ਹਾਂ ਹਾਂ ਤੇ ਕੀ ਆਉਂਦੇ ਸੀ ਬਾਖਿਲ ਜਾਂਦੇ ਸੀ ਉੱਠ ਤੇ ਸਵਾਰੀ ਕਰਦੇ ਸੀ ਅੱਗੇ ਆਪਣੇ ਉੱਠ ਦੀ ਸਵਾਰੀ ਹੁੰਦੀ ਸੀ ਹਾਂ ਹੋਰ ਤਾਂ ਜੇ ਤਾਂ ਮਾਂ ਤੇ ਭੈਣ ਉਹਨੂੰ ਅੱਗੇ ਪਾਉਂਦੇ ਸੀ ਆ ਪਿੱਛੇ ਬੈਂਦੇ ਸੀ ਕਿਉਂ ਅੱਗੇ ਕਿਉਂ ਪਾਉਂਦੇ ਸੀ ਉਹ ਨਿਸ਼ਾਨੀ ਜੇ ਟੱਬਰ ਤਾਂ ਉਹਨੂੰ ਪਿੱਛੇ ਪਾਉਂਦੇ ਸੀ ਯਾਨੀ ਉਹਨਾਂ ਇੱਜ਼ਤ ਰੱਖਣੀ ਵੀ ਇਹਨਾਂ ਨੂੰ ਕੋਈ țeੜੇ ਨਾ țeੜਨਾ ਕਰੇ ਹਾਂ țeੜੇ ਨਾ ਕਰੇ ਵੀ ਆਪਦੇ ਸਮਝ ਕੇ ਹਾਂ ਹਾਂ ਉਹ ਆਣਾ ਫੋਨ ਸਮਝ ਜਾਂਦੇ ਵੀ ਮਾਂ ਪੈਣਾ ਮੂਰੇ ਭਾਈ ਵੀ ਹਾਂ ਮੂਰੇ ਭਾਈਆਂ ਜੇ ਮਗਰ ਭਾਇਆ ਤਾਂ ਟਬਰ ਉਹ ਬੋਟੀ ਹਾਂ ਬੋਟੀ ਅੱਛਾ ਇਹ ਉਹਨਾਂ ਦੀ ਰਸਮ ਸੀ ਹਾਂ ਰਸਮਾਂ ਸੀ ਦੱਸਦੇ ਸੀ ਉਹ ਇਹ ਗੱਲਾਂ ਹਾਂ ਫੇਰ ਉਹਾਂ ਦੇ ਸਾਡੇ ਬੁੜੀ ਨੇ ਕੋਈ ਚੀ ਮੰਗਣਾ ਆ ਗਿਆ ਕੁੰਡੇ ਮੂੰਹ ਨਹੀਂ ਬੋਲਣਾ ਜੇ ਤੂੰ ਜਿਆਦਾ ਸੈਂਟੇ ਨਾ ਦੱਸ ਦੇਣਾ ਜਾਂ ਸੈਂਟੇ ਨਾ ਆਖਣਾ ਵੀ ਆਈ ਨਹੀਂ ਮੂੰਹੋਂ ਨਹੀਂ ਬੋਲਣਾ ਮੂੰਹੋਂ ਨਹੀਂ ਬੋਲਣਾ ਇਸ਼ਾਰੇ ਨਾਲ ਕਹਿਣਾ ਹੈਗੀ ਇਸ਼ਾਰੇ ਨਾਲ ਦੱਸ ਦੇਣਾ ਕਿੱਡੀ ਪਰੰਪਰਾ ਬਾਗੜੀ ਸ ਹਾਂ ਤੇ ਜੇ ਜੋਈ ਆਇਆ ਤੇ ਸੱਸ ਨੇ ਮੰਜੇ ਤੇ ਨਹੀਂ ਬਹਿਣਾ ਥੱਲੇ ਬਹਿਣਾ ਪੀੜੀ ਢਾ ਕੇ ਇੱਜ਼ਤ ਵਜੋਂ ਇੱਜ਼ਤ ਵਜੋਂ ਮੈਂ ਨੀਵੇਂ ਹੋ ਕੇ ਬਹਿਣਾ ਜੋਈ ਮੰਜੇ ਤੇ ਬੈਠਾ ਮੈਂ ਕਿੱਡੀ ਵਧੀਆ ਗੱਲ ਸੁਣਾਈ ਹਾਂ ਹੋਰ ਸੁਣਾਏ ਜੀ ਇਹ ਆਪਣੇ ਬਹੁਤ ਆਉਂਦੇ ਸੀ ਬਹੁਤ ਬੜੇ ਆਉਂਦੇ ਸੀ ਇਹ ਬਿੱਲੇ ਮਾਰ ਕੇ ਖਾਂਦੇ ਸੀ ਨਾ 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 ਉਹ ਨਹੀਂ ਉਹ ਹੋਰ ਹੋਰ ਕਿਹੜੇ ਬਾਗੜੀ ਆ ਰਾਜਸਥਾਨ ਨੇ ਰਾਜਸਥਾਨ ਨਾਲ ਹਾਂ ਬਾਗੜੀ ਬੰਦੇ ਬੁੜੇ ਇਹ ਕੀ ਕੀ ਲੈਣਾ ਆਉਂਦੇ ਸੀ ਬਾਈ ਆਪੇ ਸਾੜੀ ਵੱਢਣ ਅੱਛਾ ਅਪ੍ਰੈਲ ਚ ਆ ਜਾਂ ਹਾਂ ਹਾਂ ਇਹਨਾਂ ਦਿਨਾਂ ਚ ਆ ਜਾਂਦੇ ਹੋਲੀ ਵੇਖ ਕੇ ਬਾਤ ਤਰਪਿੰਦੇ ਸੀ ਆਹ ਹਾਂ ਹਾਂ ਬੰਦੇ ਬੁੜੀਆਂ ਸਾਰੇ ਬੁੜੀਆਂ ਵੀ ਆਉਂਦੀਆਂ ਸੀ ਉਧਰ ਟਿੱਬੇ ਤੇ ਪੈ ਰਹੇ ਨੇ ਮੱਛਰ ਤਾਂ ਹੈ ਹੀ ਨਹੀਂ ਸੀ ਟਿੱਬਿਆਂ ਤੇ ਜਾਂ ਲਾਉਂਦੇ ਝੁੱਗੀਆਂ ਬਣਾ ਲੈਂਦੇ ਸੀ ਨਾ ਝੁੱਗੀਆਂ ਕਿਹੜੀਆਂ ਕੋਈ ਨਾ ਗਰਮੀ ਨਾ ਮੀਂਹ ਸੀ ਹਾਂ ਥੱਲੇ ਜੁਲੀ ਸਿੱਟੀ ਦੇ ਪਾਏਗੇ ਤੇ ਰੋਟੀ ਕਿੱਥੇ ਪਕਾਉਂਦੇ ਸੀ ਰੋਟੀ ਉਹ ਇੱਥੇ ਰੋਟੀ ਦਾ ਪਹਿਲਾਂ 2 ਦਿਨ ਪਕਾਉਂਦੇ ਮੜ ਕੇ ਤੇ ਜਾ ਸਾਡੇ ਖਾਂਦੇ ਕਿਦੋਂ ਸਾੜੀ ਵੱਢਦੇ ਜਿਹੜੇ ਸਾੜੀ ਵੱਢ ਨਹੀਂ ਉਹ ਉਹਦੇ ਦੋ ਟਾਈਮ ਰੋਟੀ ਚਾਹ ਕਿੰਨੇ ਜਾਣੇ ਹੁੰਦੇ ਸੀ ਬਹੁਤ ਤਗੜੇ ਡੇਰੇ ਜਦ ਮੈਨੇ ਪਿੰਡਿਆਂ ਨੂੰ ਦੋਖੇ ਕਿਵੇਂ ਖਵਾ ਦੂ ਇੱਕ ਬੰਦਾ ਨਹੀਂ ਇੱਕ ਨਹੀਂ ਨਾ ਵੰਡ ਕੇ ਲੈ ਕੇ ਕੋਈ ਦੋ ਲੈ ਗਿਆ ਕੋਈ ਚਾਰ ਲੈ ਗਿਆ ਹਾਂ ਅੜਿੱਤ ਹਾਰੇ ਪਿੰਡ ਨੂੰ ਚਾਹੀਦੇ ਸੀ ਉਹ ਹਾਂ ਹਾਂ ਇਹ ਸਾਫ ਸੀ ਬਾਈ ਅੱਗੇ ਲੋਕ ਵਗਾਰਾਂ ਤੇ ਜਾਂਦੇ ਹੁੰਦੇ ਸੀ ਉਹ ਸੁਨਾਕੀ ਰਿਸ਼ਤੇਦਾਰਾਂ ਦੇ ਜਾਂ ਆਂਡ ਗਵਾਂਡ ਵਗਾਰ ਰੱਖੇ ਜੇ ਹਾੜੀ ਹਾੜੀ ਉਹ ਮੰਗ ਵਜਦੀ ਸੀ ਉਹ ਕੀ ਸੀ ਉਹ ਜਾਨ ਹਾੜੀ ਵੱਡਣ ਵੀ ਜਾਂਦੇ ਸੀ ਹੂੰ ਮੰਗ ਪਾ ਲਈ ਜਾਂ ਹਾਲਾਂ ਦੀ ਪਾ ਲਈ ਭਲੀ ਵਾਂਦੀ ਉਹਦੇ ਹਾਲਾਂ ਦੀ ਵਾਈ ਸੀ ਬਲਦ ਉੱਠਾ ਦੀ ਹਾਰੇ ਵੀ ਧਾਰੋ ਵੀ ਪਿਉਂਦੇ ਸੀ ਢੋਲ ਵਜਾਉਂਦੇ ਸੀ ਵਜਾਉਂਦੇ ਸੀ ਕਿਵੇਂ ਕ੍ਰਿੰਟ ਅੱਗੇ ਵੱਢੀ ਜਾਂਦੇ ਕੋਈ ਮਗਰ ਛਾਲਾ ਮਾਰੀ ਜਾਂਦਾ ਕੋਈ ਢੋਲ ਖੜਕਾਈ ਜਾਂਦਾ ਹੂੰ ਫੇਰ ਇੱਕ ਬੰਦੇ ਨੇ ਹੜੀ ਵੱਢਣ ਦੀ ਮੰਗ ਪਾ ਲਈ ਹੂੰ ਤੇ ਕਿਉ ਦੀ ਥਾਂ ਪਾਤਾ ਦੁੱਧ ਕੱਚਾ ਹੂੰ ਸ਼ੱਕਰ ਉਹ ਦੇ ਦੀ ਉਹਦਾ ਹੂੰ ਉਹ ਫਿਰ ਆਥਨੇ ਕਿ ਥੱਬੇ ਲੱਗੇ ਲਾਉਣ ਹੂੰ ਜਿਹਾ ਤੇਰਾ ਦਾਣਾ ਪਾਣੀ ਉਸਾ ਤੇਰਾ ਕੰਮ ਜਾਣੀ ਹੂੰ ਥੱਬਾ ਚੱਕਣ ਆ ਖਲਾਰ ਤੇ ਤੁਰਿਆ ਹੂੰ ਫੇਰ ਸਰਾਲਾ ਉਹ ਨਾ ਉਹ ਨਾ ਖੰਜੋਗਾ ਹਾਂ ਦਿਹਾੜੀਆ ਦਾ ਪਾਕਾਂਗ ਵੀ ਆ ਕੀ ਕਰਦਾ ਹਾਂ ਇਹ ਗੱਲ ਹੋਈ ਸੀ ਤੇ ਆਪਣੇ ਬਹੁਤ ਜਾਂਦੇ ਸੀ ਸਾਡੇ ਤਾਂ ਹਾਂ ਬਹੁਤ ਜਾਂਦੇ ਸੀ ਹੁਣ ਇਹ ਖਤਮ ਕਿਉਂ ਹੋ ਗਿਆ ਖਤਮ ਹੋਣਾ ਅੱਗੇ ਬੰਦਾ ਮਿਲਦੇ ਹੁਣ ਪੈਸਾ ਹੋ ਗਿਆ ਅੱਗੇ ਗਰੀਬੀ ਸੀ ਉਹ ਠੀਕ ਤਗੜਾ ਆਲੂ ਨਹੀਂ ਲਿਜਾਣੇ ਪਾਈਆ ਲਿਜਾਵਾਂਗੇ ਹਾਂ ਜਿਆਦੇ ਆ ਪਾਈਆ ਤਾਂ ਹੋਰ ਹੋਰ ਠੀਕ ਹੈ